ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਨਜੀਤ ਬਿੱਟੂ ਏਜੇ ਟੀਵੀ ਨਿਊਜ਼ ਚੈਨਲ ਤੋਂ। ਲੋ ਅੱਜ ਅਸੀਂ ਪਹੁੰਚੇ ਹਾਂ ਬਚਨ ਸਿੰਘ ਮਾਰਗ, ਜਿੱਥੇ ਜਿਹੜਾ ਇਲਾਕਾ, ਜਿਹੜੀ ਸੜਕ ਨਾ ਦੇਖਣ ਯੋਗ ਆ। ਜਿਹੜੇ ਇੱਥੋਂ ਦੇ ਰਾਹੀ ਲੰਘਣ ਵਾਲੇ ਬੜੇ ਪਰੇਸ਼ਾਨ ਹੁੰਦੇ ਨੇ। ਜਿਹੜੇ ਇੱਥੋਂ ਦੇ ਜੰਡੂ ਕਲੋਨੀ ਵੱਲੋਂ ਕੀ ਗੱਡੀਆਂ ਜਾਂਦੀਆਂ ਨੇ, ਬੜੇ ਉਹਨਾਂ ਨੂੰ ਤਕਲੀਫ ਹੁੰਦੀ ਆ, ਰਾਤ ਬਰਾਤੇ ਬੱਚੇ ਜਾਂਦੇ ਨੇ। ਲੋ ਉੱਥੋਂ ਦੇ ਜਿਹੜੇ ਵਸਨੀਕ ਆ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ ਕਿ ਉਹਨਾਂ ਨੂੰ ਕੀ ਪਰੇਸ਼ਾਨੀਆਂ ਨੇ, ਨਾਲੇ ਉਹ ਸੜਕ ਦਿਖਾਉਂਦੇ ਆ ਜਿਹੜੀ ਥਾਂ ਥਾਂ ਤੋਂ ਟੁੱਟੀ ਹੈ ਔਰ ਪਾਣੀ ਦੀ ਨਿਕਾਸੀ ਕੋਈ ਨਹੀਂ, ਗੋਡੇ ਗੋਡੇ ਇੱਥੇ ਗੋ ਗੋਬਰ ਭਰ ਜਾਂਦਾ। ਲੋ ਉਹਨਾਂ ਨਾਲ ਗੱਲਬਾਤ ਕਰਾਉਂਦੇ ਆ ਜਿਹੜੇ ਇੱਥੋਂ ਰੋਜ਼ ਉਹਨਾਂ ਜਿਨ੍ਹਾਂ ਦਾ ਆਉਣਾ ਜਾਣਾ, ਅਹ ਜੰਡੂ ਕਲੋਨੀ ਦੇ ਵਾਸੀ ਆ, ਉਹਨਾਂ ਨਾਲ ਗੱਲ ਕਰਾਉਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਤੁਹਾਡਾ ਅ, ਕਿੱਥੇ ਇਲਾਕਾ ਕਿਹੜਾ ਪੈਂਦਾ ਤੇ ਘਰ ਕਿੱਥੇ ਆ ਜੀ?
ਸਰ, ਸਾਡਾ ਇਲਾਕਾ ਜੰਡੂ ਐਨਕਲੇਵ ਦੇ ਵਿੱਚ ਹੈ, ਉੱਥੇ ਹੀ ਸਾਡਾ ਘਰ ਹੈ ਤੇ ਅਸੀਂ ਇੱਥੇ ਤੇ ਦੋ ਸਾਲ ਢਾਈ ਸਾਲ ਹੋ ਗਏ ਸਾਡੇ ਲੋਕਾਂ ਨੂੰ ਅਸੀਂ ਫਰਿਆਦ ਕਰ ਕਰਕੇ ਥੱਕ ਗਏ ਹੈ। ਕੋਈ ਪ੍ਰਸ਼ਾਸਨ ਵੱਲੋਂ ਕੋਈ ਇਹਦਾ ਐਕਸ਼ਨ ਨਹੀਂ ਹੋ ਰਿਹਾ। ਪਹਿਲਾਂ ਅਸੀਂ ਸੜਕ ਦੇ ਮਗਰ ਲੱਗੇ ਹੋਏ ਸੀ, ਸੜਕ ਨਹੀਂ ਬਣੀ। ਸੜਕ ਦੇ ਵਿੱਚ ਟੁੱਟੇ ਟੋਏ, ਐਡੇ ਐਡੇ ਟੋਏ ਹੈ ਕਿ ਗੱਡੀ ਦਾ ਟਾਇਰ ਵਿੱਚ ਲੁਕ ਜਾਂਦਾ ਵਾ। ਫਿਰ ਉਸ ਤੋਂ ਬਾਅਦ ਪਾਣੀ ਦਾ ਕੋਈ ਨਿਕਾਸੀ ਹੈ ਨਹੀਂ ਕਿ ਨਾਲੇ ਬਣਾ ਕੇ ਛੱਡ ਦਿੱਤੇ ਗਏ ਹੈ, ਉਹਨਾਂ ਦਾ ਕੋਈ ਕਨੈਕਸ਼ਨ ਨਹੀਂ ਕੀਤਾ ਗਿਆ। ਅਸੀਂ ਇੰਨੇ ਪਰੇਸ਼ਾਨ ਹੈ, ਤੁਸੀਂ ਇਹਦਾ ਹਾਲਾਤ ਦੇਖੋ ਵੀ ਇਹ ਸਾਡੇ ਦਾ ਰਹਿਣਾ ਦੁੱਭਰ ਹੋਇਆ ਹੋਇਆ ਹੈ। ਸਾਨੂੰ ਤਾਂ ਇੰਨਾ ਲੱਗਦਾ ਵਾ ਵੀ ਅਸੀਂ ਇੱਥੇ ਇੰਨਾ ਪੈਸਾ ਲਗਾ ਕੇ ਬਰਬਾਦ ਕਰਤਾ ਵਾ। ਇੱਥੇ ਕਿਸੇ ਪ੍ਰਸ਼ਾਸਨ ਦੇ ਕਿਸੇ ਅਸੀਂ ਐਮਐਲਏ ਹੁਣ ਤਾਂ ਉਹ ਚਲੋ ਚਲੇ ਗਏ, ਦੁਨੀਆ ਹੀ ਛੱਡ ਕੇ ਚਲੇ ਗਏ, ਲੇਕਿਨ ਅਸੀਂ ਉਹਨਾਂ ਨੂੰ ਫਰਿਆਦ ਦੇ ਦੇ ਕੇ ਥੱਕ ਗਏ ਆ ਵੀ ਇਹ ਉਹਨਾਂ ਦੇ ਇਲਾਕੇ 'ਚ ਆਉਂਦਾ ਗੋਗੀ ਜੀ ਦੇ, ਤੇ ਉਹਨਾਂ ਦੇ ਮਤਲਬ ਕਿ ਉਹਨਾਂ ਨੇ ਕੋਈ ਵੀ ਕਾਰਵਾਈ ਨਹੀਂ ਕਰਵਾਈ ਇੱਥੇ।
ਤੁਸੀਂ ਕਿੰਨੀ ਵਾਰੀ ਵੀ ਗਏ ਗੋਗੀ ਜੀ ਕੋ ਐਮਐਲਏ ਸਾਹਿਬ?
ਅਸੀਂ ਘੱਟੋ ਘੱਟ ਨਹੀਂ ਤਾਂ ਪੰਜ ਛੇ ਵਾਰ ਐਮਐਲਏ ਸਾਹਿਬ ਕੋਲ ਗਏ ਔਰ ਅਸੀਂ ਲਿਖ ਕੇ ਰਿਟਨ ਦੇ ਵਿੱਚ ਵੀ ਲੈ ਕੇ ਦੇ ਕੇ ਆਏ ਸੀਗੇ।
ਲੋਲੀਪੌਪ ਹੀ ਲੈ ਕੇ ਆਉਂਦੇ ਰਹੇ, ਹੁਣ ਹੋ ਜਾਣੀ ਸ਼ੁਰੂ ਜੀ, ਹੁਣ ਹੋ ਜਾਣੀ ਸ਼ੁਰੂ ਜੀ, ਇਹੀ ਕੰਮ ਚੱਲਦਾ ਰਿਹਾ।
ਆ, ਸਾਡੀ ਕੋਈ ਸੁਣਵਾਈ ਨਹੀਂ।
ਦੋ ਰਸਤੇ ਆ ਜੀ ਜਾਣ ਦੇ, ਇੱਕ ਆਹ ਰਸਤਾ ਇਹਦਾ ਤੁਸੀਂ ਦੇਖ ਲਿਆ ਨਰਕ ਬਣਿਆ ਹੋਇਆ, ਇੱਕ ਦੂਜਾ ਰਸਤਾ ਉਹ ਕੂੜਾ ਘਰ ਬਣਾਇਆ ਹੋਇਆ। ਡੇਲੀ ਉੱਥੇ ਮੈਨੂੰ ਲੱਗਦਾ ਸੌ ਟਰਾਲੀਆਂ ਕੂੜੇ ਦੀ ਸੁੱਟੀਆਂ ਜਾਂਦੀਆਂ, ਕੋਈ ਸੁਣਵਾਈ ਨਹੀਂ ਕਿਸੇ ਕਿਸਮ ਦੀ।
ਹੋਰ ਤੁਹਾਨੂੰ ਕੀ ਪਰੇਸ਼ਾਨੀ ਹੈ?
ਪਰੇਸ਼ਾਨੀ ਇਹੀ ਹੈ ਜੀ, ਬੱਚੇ ਰੋਜ਼ ਜਾਂਦੇ ਆ, ਸਕੂਲ ਜਾਂਦੇ ਆ, ਬਜ਼ੁਰਗ ਜਾਂਦੇ ਆ ਸਾਡੇ, ਕਦੀ ਕੋਈ ਗਿਰ ਜਾਂਦਾ ਜੀ, ਕਦੀ ਕੋਈ ਗਿਰ ਜਾਂਦਾ, ਜਾਨਵਰ ਤੁਰੇ ਫਿਰਦੇ ਆ ਰੋਡ ਦੇ ਉੱਪਰ। ਤੁਸੀਂ ਦੇਖੋ ਹੁਣ ਵੀ ਕੀ ਹਾਲ ਹੈ ਰੋਡ ਦਾ, ਤੁਸੀਂ ਖੜੇ ਹੀ ਹੋ ਇੱਥੇ।
ਆ ਤੁਸੀਂ ਸੁਣਿਆ ਇਹਨਾਂ ਦੇ ਬਿਲਕੁਲ ਜ਼ਬਾਨੀ ਵੀ ਇਹਨਾਂ ਨੂੰ ਕੀ ਤਕਲੀਫ ਆ। ਆਓ ਤੁਹਾਨੂੰ ਦਿਖਾਉਂਦੇ ਆ ਇਹ ਇੱਥੋਂ ਦੀ ਰੋਡ ਜਿਹਦਾ ਬੜਾ ਬੁਰਾ ਹਾਲ ਹੈ।
ਟ੍ਰੈਫਿਕ ਕਿੰਨਾ ਚੱਲਦਾ ਇੱਥੇ ਦੇਖੋ ਦਿਹਾੜੀ।
ਅਸੀਂ ਪ੍ਰਸ਼ਾਸਨ ਨੂੰ ਆਪਣੇ ਚੈਨਲ ਦੇ ਜ਼ਰੀਏ ਦੱਸਣਾ ਚਾਹੁੰਦੇ ਆ ਵੀ ਇਹਨਾਂ ਦੀ ਸੁਣਵਾਈ ਕੀਤੀ ਜਾਵੇ, ਜਲਦ ਤੋਂ ਜਲਦ ਇਸ ਸੜਕ ਨੂੰ ਬਣਾਇਆ ਜਾਵੇ।
ਕਿੰਨਾ ਚੱਲਦਾ ਇੱਥੇ।
ਆ ਦੇਖੋ ਤੁਸੀਂ ਇਸ ਸੜਕ ਦੀ ਹਾਲਤ, ਅ, ਇੱਕ ਤਰਸਯੋਗ ਕਹਿ ਸਕਦੇ ਆਪਾਂ। ਸੋ ਇਹਨੂੰ ਬੜੀ ਜਲਦੀ, ਔਰ ਇੱਧਰ ਮੈਂ ਕੈਮਰਾਮੈਨ ਨੂੰ ਬੇਨਤੀ ਕਰਦਾ ਇੱਧਰ ਅ, ਕੈਮਰਾ ਮਾਰਨ, ਦੇਖੋ ਇੱਥੋਂ ਇਹਦੇ 'ਚ ਗੋਬਰ ਹੀ ਭਰਿਆ, ਨਿਰਾ ਗੋਬਰ।
ਮੋਟਰ ਲਾਈ ਸੀ, ਮੋਟਰ।
ਉਹਨਾਂ ਦਾ ਕਹਿਣਾ ਵੀ ਇੱਥੇ ਮੋਟਰ ਲਾ ਕੇ ਗੋਬਰ ਨੂੰ ਬਾਹਰ ਕੱਢਿਆ ਜਾਂਦਾ, ਉਹ ਜਿਹੜਾ ਗੋਬਰ ਬਾਹਰ ਨਿਕਲਦਾ ਉਹ ਇੱਥੇ ਸਾਰਾ ਭਰ ਜਾਂਦਾ, ਹੁਣ ਇੱਥੋਂ ਲੰਘਣਾ ਬੜਾ ਮੁਸ਼ਕਲ ਹੋ ਜਾਂਦਾ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ
ਸਟਰੀਟ ਲਾਈਟ ਨਹੀਂ ਚੱਲਦੀ,
ਔਰ ਸਟਰੀਟ ਲਾਈਟ ਦਾ ਅਰੇਂਜ ਕੀਤਾ ਜਾਵੇ। ਔਰ ਹੋਰ ਸਾਡੇ ਅੰਕਲ ਜੀ ਨਾਲ ਗੱਲ ਕਰਦੇ ਹਾਂ ਵੀ ਉਹਨਾਂ ਨੂੰ ਕੀ ਪਰੇਸ਼ਾਨੀ ਆ, ਕੀ ਤਕਲੀਫ ਹੈ।
ਅਸੀਂ ਨਾ ਇਸ ਇਲਾਕੇ ਦੇ ਸੰਗੋਵਾਲ ਸਾਹਿਬ ਜਿਹੜੇ ਐਮ ਐਲ ਏ ਹੈ, ਉਹਦੇ ਪਾਸ ਵੀ ਕਈ ਵਾਰੀ ਗਏ, ਉਹਨਾਂ ਨੂੰ ਰਿਕੁਐਸਟ ਕੀਤੀ, ਪਰ ਉਹਨੇ ਸਾਡਾ ਕੋਈ ਧਿਆਨ ਨਹੀਂ ਦਿੱਤਾ ਇਸ ਇਸ ਵੱਲ ਵੱਲ।
ਆ ਜਾਓ ਆ ਜਾਓ।
ਔਰ ਇਹ ਸੜਕ ਦੇ ਵਿੱਚ ਅਵਾਰਾ ਡੰਗਰ ਇੰਨੇ ਘੁੰਮਦੇ ਹੈ ਕਿ ਬਹੁਤ ਬੁਰਾ ਹਾਲ ਹੈ। ਰਾਤ ਨੂੰ ਮਤਲਬ ਕੋਈ ਐਕਸੀਡੈਂਟ ਹੁੰਦੇ ਰਹਿੰਦੇ ਆ ਮਤਲਬ। ਇਸ ਕਰਕੇ ਇਹਦੇ ਵਿੱਚ ਜਲਦੀ ਤੋਂ ਜਲਦੀ ਕੋਈ ਧਿਆਨ ਦਿੱਤਾ ਜਾਏ ਮਤਲਬ, ਤਾਂ ਕਿ ਇਹ ਸੜਕ ਤਿਆਰ ਹੋ ਜਾਏ।
ਕੋਈ ਲਾਈਟ ਨਹੀਂ ਹੈ, ਕੋਈ ਸਟਰੀਟ ਲਾਈਟ ਨਹੀਂ ਹੈ
ਕੋਈ ਸਟਰੀਟ ਲਾਈਟ ਵੀ ਨਹੀਂ ਹੈ, ਕੁਛ ਨਹੀਂ ਹੈ, ਬਿਲਕੁਲ ਪਾਣੀ ਖੜ੍ਹਿਆ। ਹੁਣ ਵੀ ਦੇਖ ਲਓ, ਸੀਵਰੇਜ ਦਾ ਪਾਣੀ ਓਵਰਫਲੋ ਹੋ ਕੇ ਸਾਰਾ ਇੱਧਰ ਸੜਕ 'ਤੇ ਆ ਜਾਂਦਾ ਮਤਲਬ ਬਹੁਤ ਹੀ ਮੁਸ਼ਕਲ ਹੋਇਆ ਪਿਆ, ਜੀਣਾ ਹਰਾਮ ਹੋਇਆ ਪਿਆ ਇੱਥੇ ਮਤਲਬ ਲੋਕਾਂ ਦਾ।
ਤੇ ਸਭ ਮਤਲਬ ਕਿ ਕੋਈ ਇੱਥੇ ਪਹਿਰਾ ਨਹੀਂ ਹੈਗਾ, ਕੋਈ ਕਿਸੇ ਕਿਸਮ ਦੀ ਕੋਈ ਸਿਕਿਉਰਿਟੀ ਪੁਆਇੰਟ ਆਫ View ਨਾਲ ਜ਼ੀਰੋ ਹੈ। ਆਓ ਜੀ ਆਓ, ਤੁਸੀਂ ਵੀ ਦੱਸੋ ਜਰਾ।
ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਜਲਦੀ ਕੋਈ ਨਾ ਕੋਈ ਜਿਹੜੇ ਜਲਦੀ ਤੋਂ ਜਲਦੀ ਕਦਮ ਉਠਾਏ ਜਾਣ।
ਮੈਂ ਕੈਮਰਾਮੈਨ ਨੂੰ ਬੇਨਤੀ ਕਰਦਾ ਵੀ ਸੜਕ ਦੀ ਜਿਹੜੀ ਹਾਲਤ ਦਿਖਾਈ ਜਾਵੇ।
ਰਾਜਕੁਮਾਰ ਜੀ ਆਏ ਆ ਜੀ, ਸਾਡੇ ਜੰਡੂ ਕਲੋਨੀ ਐਨਕਲੇਵ ਦੇ ਪ੍ਰਧਾਨ ਹੈ ਜੀ ਕਮੇਟੀ ਦੇ।
ਰਾਜਕੁਮਾਰ ਜੀ ਜਿਹੜੇ ਪੰਜਾਬ ਪੁਲਿਸ ਦੇ ਵਿੱਚ, ਔਰ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਵੀ ਉਹਨਾਂ ਨੂੰ ਕੀ ਪਰੇਸ਼ਾਨੀ ਆ, ਕੀ ਤਕਲੀਫ ਹੈ।
ਹਾਂਜੀ, ਨਮਸਕਾਰ ਜੀ। ਇਸ ਤਰ੍ਹਾਂ ਹੈ ਵੀ ਇਹ ਜਿਹੜਾ ਡੈਰੀ ਕੰਪਲੈਕਸ ਵਾਲਾ ਏਰੀਆ, ਜਿਹੜਾ ਹੰਬੜਾ ਰੋਡ ਤੋਂ ਜਦੋਂ ਆਪਾਂ ਬੱਲੋਕੋ ਰੋਡ ਨੂੰ ਜਾਂਦੇ ਆ, ਇਹਦੇ ਉੱਪਰ ਬਹੁਤ ਹੀ ਜ਼ਿਆਦਾ ਕਿਸੇ ਤਰ੍ਹਾਂ ਦੀ ਕੋਈ ਸੁਵਿਧਾ ਨਹੀਂ ਆ। ਸੜਕ ਇੰਨੀ ਖਰਾਬ ਹੋਈ ਪਈ ਆ। ਇਹਦੇ ਬਾਰੇ ਤਿੰਨ ਚਾਰ ਵਾਰੀ ਇਲਾਕਾ ਨਿਵਾਸੀ ਐਮ ਐਲ ਏ ਸਾਹਿਬ ਨੂੰ ਪਹਿਲਾਂ ਮਿਲੇ ਆ, ਪ੍ਰਸ਼ਾਸਨ ਨੇ ਇਹਦੀ ਕੋਈ ਸਾਰ ਨਹੀਂ ਲਈ। ਔਰ ਜਿਹੜੇ ਡੈਰੀਆਂ ਵਾਲੇ ਨੇ, ਇਹ ਆਪਣਾ ਪਾਈਪਾਂ ਮੋਟਰਾਂ ਲਾ ਕੇ ਜਿੰਨਾ ਗੋਬਰ ਵਾਲਾ ਪਾਣੀ ਆ, ਸਾਰੇ ਦਾ ਸਾਰਾ ਪਾਣੀ ਜਿਹੜਾ ਸੜਕ ਦੇ ਵਿੱਚ ਛੱਡ ਦਿੰਦੇ ਆ। ਉਹ ਤਲਾਬ ਦਾ ਰੂਪ ਧਾਰਨ ਕਰ ਜਾਂਦੀਆਂ ਸੜਕਾਂ। ਨਾ ਕੋਈ ਸਾਈਕਲ ਵਾਲਾ, ਨਾ ਕੋਈ ਸਕੂਟਰ ਵਾਲਾ, ਈਵਨ ਗੱਡੀਆਂ ਦੇ ਲੰਘਣ ਦਾ ਵੀ ਕੋਈ ਹੱਲ ਨਹੀਂ ਆ। ਅਵਾਰਾ ਪਸ਼ੂ ਜਿਹੜੇ ਨੇ, ਉਹ ਡੈਰੀਆਂ ਵਾਲੇ ਛੱਡ ਦਿੰਦੇ ਆ, ਉਹ ਇੱਥੇ ਉਹਦੇ ਨਾਲ ਕਈ ਐਕਸੀਡੈਂਟ ਹੁੰਦੇ ਆ।
ਕੋਈ ਲਾਈਟ ਨਹੀਂ ਹੈ, ਕੋਈ।
ਕੋਈ ਲਾਈਟ ਦਾ ਇੰਤਜ਼ਾਮ ਨਹੀਂ, ਕੋਈ ਕਿਸੇ ਤਰ੍ਹਾਂ ਦਾ ਸਿਕਿਉਰਿਟੀ ਦਾ ਇੰਤਜ਼ਾਮ ਨਹੀਂ ਆ। ਜਿਸ ਤਰ੍ਹਾਂ ਕਿ ਉਹ ਸੰਤ ਸੀਚੇਵਾਲ ਜੀ ਨੇ ਕਿਹਾ ਵੀ ਇਹ ਡੈਰੀਆਂ ਵਾਲੇ ਜਿਹੜੇ ਨੇ, ਇਹ ਆਪਣਾ ਗੰਦਗੀ ਨਹੀਂ ਫੈਲਾਉਣਗੇ, ਪਰ ਇਹਦੇ ਤੇ ਕੋਈ ਅਸਰ ਨਹੀਂ ਆ ਜੀ ਇਹਨਾਂ ਤੇ। ਇਹ ਆਪਣਾ ਡੇਲੀ ਮੋਟਰਾਂ ਲਾਉਂਦੇ ਆ, ਸਵੇਰੇ ਹਨੇਰੇ ਸਵੇਰੇ ਲਾ ਕੇ ਮੋਟਰਾਂ ਲਾ ਕੇ ਪਾਈਪਾਂ ਲਾ ਕੇ ਅੰਦਰੋਂ ਜਿੰਨਾ ਗੋਬਰ ਵਾਲਾ ਪਾਣੀ ਆ, ਉਹਨੂੰ ਆਪਣ ਸੜਕਾਂ ਦੇ ਉੱਪਰ ਛੱਡ ਦਿੰਦੇ ਆ। ਲੋਕ ਪਰੇਸ਼ਾਨ ਹੁੰਦੇ ਆ। ਕਈ ਵਾਰੀ ਬੱਚੇ, ਬਜ਼ੁਰਗ, ਲੇਡੀਜ਼ ਜਿਹੜੇ ਆ ਐਕਟਿਵਾ ਵਗੈਰਾ ਤੇ ਜਿਹੜੀਆਂ ਇਹ ਉੱਥੋਂ ਸੜਕ ਤੇ ਗਿਰ ਜਾਂਦੀਆਂ ਏ। ਸਾਡੀ ਇਹੀ ਬੇਨਤੀ ਆ ਵੀ ਇੱਕ ਤਾਂ ਇਹ ਜਿੰਨੇ ਡੈਰੀਆਂ ਵਾਲੇ ਆ, ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤੇ ਪ੍ਰਸ਼ਾਸਨ ਇੱਧਰ ਧਿਆਨ ਦੇਵੇ, ਇਹ ਸੜਕ ਵਾਲੇ ਵੀ ਵੇਖੇ ਵੀ ਇੱਧਰ ਵੀ ਲੋਕ ਜਿਹੜੇ ਨੇ ਰਹਿੰਦੇ ਨੇ। ਇਹ ਕਿਰਪਾ ਕਰਕੇ ਇਹਦੇ ਪ੍ਰਸ਼ਾਸਨ ਇਹਦੇ ਵੱਲੇ ਧਿਆਨ ਦੇਵੇ ਜੀ।
ਅਸੀਂ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜੇ ਸਾਡੀ ਇਹ ਮੰਗ ਪਿਆਰ ਮੁਹੱਬਤ ਦੇ ਨਾਲ ਮੰਨੀ ਜਾਵੇ ਤਾਂ ਬਹੁਤ ਖੁਸ਼ੀ ਦੀ ਗੱਲ ਹੈ, ਨਹੀਂ ਮੰਨੀ ਜਾਊਗੀ ਤਾਂ ਫਿਰ ਅਸੀਂ ਇੱਥੇ ਪੂਰਾ ਇਲਾਕਾ ਇੱਥੇ ਖੜੇ ਹੋ ਕੇ ਧਰਨਾ ਲਾਵਾਂਗੇ, ਆਵਾਜਾਈ ਬੰਦ ਕਰਾਂਗੇ ਔਰ ਇਹ ਚੱਕਾ ਜਾਮ ਕਰਾਂਗੇ।
ਪੂਰਾ ਇਲਾਕਾ ਪੂਰਾ ਇਲਾਕਾ।
ਇਹ ਜਿਹੜਾ ਇੱਥੇ ਗੋਬਰ ਇਕੱਠਾ ਹੋ ਜਾਂਦਾ ਜਾਂ ਪਾਣੀ ਇਕੱਠਾ ਹੋ ਜਾਂਦਾ, ਕੀ ਤੁਸੀਂ ਇਹਨਾਂ ਡੈਰੀਆਂ ਵਾਲਿਆਂ ਨੂੰ ਦੋਸ਼ੀ ਮੰਨਦੇ?
ਬਿਲਕੁਲ ਜੀ ਬਿਲਕੁਲ, ਇਹ ਡਾਇਰੀਆਂ ਵਾਲੇ ਹੀ ਸੜਦੇ ਆ ਜੀ ਇੱਥੇ, ਪਾਣੀ ਛੱਡਿਆ ਹੋਏ ਕਰਕੇ ਸੜਕਾਂ ਟੁੱਟ ਗਈਆਂ, ਮੁੜ ਕੇ ਬਣੀਆਂ ਨਹੀਂ ਗਈਆਂ ਜੀ।
ਬਿਲਕੁਲ ਜੀ, ਬਿਲਕੁਲ। ਕਈ ਵਾਰੀ ਅਸੀਂ ਇਹਨਾਂ ਨੂੰ ਕਿਹਾ ਜੀ, ਕਈ ਵਾਰੀ ਇਹਨਾਂ ਨੂੰ ਅਸੀਂ ਕਿਹਾ ਏ।
ਪ੍ਰਸ਼ਾਸਨ ਇਹ ਵੀ ਕਹਿਣਾ ਚਾਹੁੰਦਾ ਵੀ ਇਹਨਾਂ ਨੇ ਨਕੇਲ ਪਾਈ ਜਾਵੇ, ਪਾਣੀ ਇੱਥੇ ਬਾਹਰ ਸੁੱਟਣਾ।
ਉਹਦਾ ਕੋਈ ਸਿਸਟਮ ਬਣਾਇਆ ਜਾਵੇ ਨਾ ਜੀ, ਪ੍ਰਸ਼ਾਸਨ ਉਹਨਾਂ ਐਕਸ਼ਨ ਲਵੇ।
ਪਾਣੀ ਜਿਹੜਾ ਉਹ ਵੀ ਰਾਤ ਨੂੰ ਛੱਡਿਆ ਜਾਂਦਾ, ਦਿਨ ਨੂੰ ਨਹੀਂ ਛੱਡਦੇ, ਰਾਤ ਨੂੰ ਛੱਡਦੇ ਹੈਗੇ।